ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਨਾਲ ਆਪਣੀ ਇੱਕ ਕਵਿਤਾ ਦੀ ਸਾਂਝ ਪਵਾ ਰਿਹਾ। ਉਮੀਦ ਹੈ ਆਪ ਜੀ ਨੂੰ ਪਸੰਦ ਆਏਗੀ। ਦਸਵਾਂ ਮਹੀਨਾ ਦੋ ਹਜ਼ਾਰ ਤੇਰਾਂ ਨੂੰ ਲਿਖੀ ਗਈ ਸੀ। ਸਿਆਣਪ, ਅਕਲ, ਹੋਸ਼, ਸਮਝਦਾਰੀਆਂ, ਸਿਆਣਪ, ਅਕਲ, ਹੋਸ਼, ਸਮਝਦਾਰੀਆਂ, ਕਦੋਂ ਚੇਤੇ ਆਉਣ ਵੇਲੇ ਦਿਲਦਾਰੀਆਂ। ਸਿਆਣਪ, ਅਕਲ, ਹੋਸ਼, ਸਮਝਦਾਰੀਆਂ, ਕਦੋਂ ਚੇਤੇ ਆਉਣ ਵੇਲੇ ਦਿਲਦਾਰੀਆਂ। ਕੰਡਿਆਂ ਦੀ ਸੇਜ ਜਿਨ੍ਹਾਂ ਉਮਰਾਂ ਗੁਜ਼ਾਰੀਆਂ, ਉਹਨਾਂ ਤੋਂ ਰੁਸਵਾਈਆਂ, ਉਹਨਾਂ ਨੂੰ ਖੁਆਰੀਆਂ। ਕੰਡਿਆਂ ਦੀ ਸੇਜ ਜਿਨ੍ਹਾਂ ਉਮਰਾਂ ਗੁਜ਼ਾਰੀਆਂ, ਉਹਨਾਂ ਤੋਂ ਰੁਸਵਾਈਆਂ, ਉਹਨਾਂ ਨੂੰ ਖੁਆਰੀਆਂ। ਨਾਲ ਸਮੇਂ ਦੇ ਜਾਣ ਵੱਧਦੀਆਂ ਰੋਜ਼ ਹੀ, ਨਾਲ ਨਾਲ ਸਮੇਂ ਦੇ ਵੱਧਦੀਆਂ ਜਾਣ ਰੋਜ਼ ਹੀ, ਮਜਬੂਰੀਆਂ, ਗਰੀਬੀਆਂ, ਮਹਿੰਗਾਈਆਂ, ਬੇਰੁਜ਼ਗਾਰੀਆਂ। ਨਾਲ ਸਮੇਂ ਦੇ ਵੱਧ ਜਾਣ ਰੋਜ਼ ਹੀ, ਮਜਬੂਰੀਆਂ, ਗਰੀਬੀਆਂ, ਮਹਿੰਗਾਈਆਂ, ਬੇਰੁਜ਼ਗਾਰੀਆਂ। ਕਿਹੜੀ ਸੂਈ ਲੈ ਕੇ ਮੈਂ ਕੱਢ ਲਾਂ ਮੈਂ ਬਹਿ ਕੇ, ਕਿਹੜੀ ਸੂਈ ਲੈ ਕੇ ਮੈਂ ਕੱਢ ਲਾਂ ਬਹਿ ਕੇ, ਰੂਹ ਵਿੱਚ ਪੁੜੀਆਂ ਜੋ ਛਿਲਤਰਾਂ ਸਾਰੀਆਂ। ਕਿਹੜੀ ਸੂਈ ਲੈ ਕੇ ਮੈਂ ਕੱਢ ਲਾਵਾਂ ਬਹਿ ਕੇ, ਰੂਹ ਵਿੱਚ ਪੁੜੀਆਂ ਨੇ ਛਿਲਤਰਾਂ ਸਾਰੀਆਂ। ਉਹ ਤਾਂ ਨਜ਼ਰ ਆਉਣਾ ਨਾ ਇਹਨਾਂ ਅੱਖਾਂ ਨਾਲ, ਉਹ ਤਾਂ ਨਜ਼ਰ ਆਉਣਾ ਨਹੀਂ ਇਹਨਾਂ ਅੱਖਾਂ ਨਾਲ, ਆਉਂਦੀਆਂ ਨੇ ਨਜ਼ਰ ਉਹ ਬਸ ਮੀਨਾਕਾਰੀਆਂ। ਉਹ ਤਾਂ ਨਜ਼ਰ ਆਉਣਾ ਨਾ ਇਹਨਾਂ ਅੱਖਾਂ ਨਾਲ, ਆਉਂਦੀਆਂ ਨੇ ਨਜ਼ਰ ਬਸ ਮੀਨਾਕਾਰੀਆਂ। ਕੁਦਰਤ ਜਿਹਾ ਸੋਹਣਾ ਇੱਕ ਸੌਲਾ ਖਾਬ, ਕੁਦਰਤ ਜਿਹਾ ਸੋਹਣਾ ਇੱਕ ਸੌਲਾ ਖਾਬ, ਅੱਖਾਂ 'ਚ ਜਿਸ ਦੇ ਸਾਇਆਂ ਉਡਾਰੀਆਂ। ਮਹਿਕਦੇ ਰਹਿਣ ਫੁੱਲ, ਸਲਾਮਤ ਰਹਿਣ ਕੰਡੇ, ਮਹਿਕਦੇ ਰਹਿਣ ਫੁੱਲ, ਸਲਾਮਤ ਰਹਿਣ ਕੰਡੇ, ਵਸਦਾ ਰਹੇ ਮਾਲੀ, ਖਿੜੀਆਂ ਰਹਿਣ ਕਿਆਰੀਆਂ। ਮਹਿਕਦੇ ਰਹਿਣ ਫੁੱਲ, ਸਲਾਮਤ ਰਹਿਣ ਕੰਡੇ, ਵਸਦਾ ਰਹੇ ਮਾਲੀ, ਖਿੜੀਆਂ ਰਹਿਣ ਕਿਆਰੀਆਂ। ਘਰ ਨਾ ਕੋਈ ਆਪਣਾ, ਨਾ ਦਰ ਕੋਈ ਵਿਹੜਾ, ਘਰ ਨਾ ਕੋਈ ਆਪਣਾ, ਨਾ ਦਰ ਨਾ ਕੋਈ ਵਿਹੜਾ, ਨਾ ਆਪਣੀਆਂ ਛੱਤਾਂ ਕੰਧਾਂ, ਨਾ ਹੀ ਬੂਹੇ ਬਾਰੀਆਂ। ਸਿਆਣਪ, ਅਕਲ, ਹੋਸ਼, ਸਮਝਦਾਰੀਆਂ, ਕਦੋਂ ਚੇਤੇ ਆਉਣ ਵੇਲੇ ਦਿਲਦਾਰੀਆਂ। ਧੰਨਵਾਦ ਦੋਸਤੋ।